ਪਹਿਲਾਂ ਮੈਂ ਹੋਰ ਜਗ੍ਹਾ ਤੋਂ, ਵੱਖ-ਵੱਖ ਜਗ੍ਹਾ ਦੇ ਉੱਤੋਂ ਖਾਧੀ ਹੈ ਦਵਾਈ। ਮੈਨੂੰ ਥੋੜ੍ਹੀ ਪੇਟ ਦੀ ਪ੍ਰੋਬਲਮ ਸੀ ਵੀ ਮੈਨੂੰ ਜਿੱਦਾਂ ਮੰਨ ਲਓ ਜ਼ਿਆਦਾ ਖਾਣਾ ਨਹੀਂ ਸੀ ਪਚਦਾ, ਤੇਜ਼ਾਬ ਬਹੁਤ ਬਣਦਾ ਸੀ। ਇੱਕ ਮੇਰੀ ਸ਼ੂਗਰ ਬਹੁਤ ਅਪ ਆਉਣ ਲੱਗ ਪਈ ਸੀਗੀ। ਉਹਦਾ ਕਰਕੇ ਸਾਡੀ ਫੈਮਿਲੀ ਵਿੱਚ ਇੱਕ ਦੋ ਪੇਸ਼ੈਂਟ ਹੋਰ ਵੀ ਸ਼ੂਗਰ ਦੇ ਹੈਗੇ ਸੀ, ਪਰ ਮੈਂ ਟੈਨਸ਼ਨ ਜਿਹੀ ਜ਼ਿਆਦਾ ਲੈ ਗਿਆ ਤੇ ਖਣੀ ਸ਼ੂਗਰ ਸਾਡਾ ਕਰਕੇ ਹੀ ਬਣੀ ਹੈ ਵੀ ਸਾਨੂੰ ਹੀ ਕਿਉਂ ਲੱਗ ਹੋ ਰਹੀ ਹੈ ਨਾ।
ਹਾਂਜੀ।
ਹਾਂ, ਨਹੀਂ, ਤਕਲੀਫਾਂ ਤਾਂ ਬਾਹਰ ਨਿਕਲ ਰਹੀਆਂ ਹੈਗੀਆਂ, ਹੌਲੀ ਹੌਲੀ ਫਰਕ ਹੋਰ ਵੀ ਪਊਗਾ। ਜਿੱਦਾਂ ਮੈਨੂੰ ਹੁਣ ਜ਼ਿਆਦਾ ਪੇਟ ਦੀ ਪ੍ਰੋਬਲਮ ਸੀ, ਉਹ ਪੇਟ ਦਾ ਕਰਕੇ ਮੇਰੀ ਸ਼ੂਗਰ ਅਪ ਆ ਰਹੀ ਸੀ। ਜਦੋਂ ਪੇਟ ਮੇਰਾ ਸਹੀ ਹੋਣ ਲੱਗ ਪਿਆ, ਮੈਨੂੰ ਕਬਜ਼ ਸੀਗੀ ਜ਼ਿਆਦਾ। ਮੰਨ ਲਓ ਆਪਾਂ ਜਿੱਥੋਂ ਵੀ ਤੁਸੀਂ ਦਵਾਈ ਪਹਿਲਾਂ ਲੈ ਰਹੇ ਹੈਗੇ, ਇੱਕ ਵਾਰ ਤੁਸੀਂ ਡਾਕਟਰ ਨੂੰ ਮਿਲੋ। ਜਿੱਦਾਂ ਮੰਨ ਲਓ ਸਿਮਰਨਜੀਤ ਸਿੰਘ ਜੀ ਜਿਹੜੇ ਸੰਧੂ ਸਾਹਿਬ ਆ, ਇਹਨਾਂ ਨੂੰ ਮਿਲ ਕੇ ਇੱਕ ਵਾਰੀ ਜਾਣਕਾਰੀ ਲਓ ਤਾਂ ਕਿ ਆਉਣ ਵਾਲਾ ਤੁਹਾਡਾ ਫਿਊਚਰ ਵਧੀਆ ਹੋ ਸਕੇ, ਤੁਸੀਂ ਆਪਣੇ ਆਪ ਨੂੰ ਤੰਦਰੁਸਤ ਸਮਝੋ। ਅਤੇ ਉਹਦੇ ਲਈ ਤਾਂ ਇੱਕ ਵਾਰੀ ਤੁਹਾਨੂੰ ਆਉਣਾ ਪਊਗਾ। ਅਗਰ ਤੁਹਾਨੂੰ ਕਿਤੇ ਨਹੀਂ ਆਰਾਮ ਆਉਂਦਾ ਤਾਂ ਜਸਟ ਮੇਰੀ ਇਹ ਰਾਏ ਅਤੇ ਸਲਾਹ ਇਹ ਆ ਕਿ ਇਸ ਡਾਕਟਰ ਨੂੰ ਤੁਸੀਂ ਜ਼ਰੂਰ ਮਿਲੋ।